ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਸਰਦੀਆਂ ਵਿੱਚ ਪਾਉਣ ਵਾਲੇ ਪ੍ਰਿੰਟਡ ਸੂਟ ਹੈ। ਇਹ ਹੈਗਾ ਆਪਣਾ ਪਹਿਲਾ ਸੂਟ। ਇਹ ਆਪਣੇ ਕੋਲੇ ਤਿੰਨ ਚਾਰ ਸੂਟ ਮੈਚਿੰਗ ਨੇ, ਉਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਪਹਿਲਾ ਕਲਰ ਇਹ ਹੈਗਾ ਸ਼ਰਟ, ਢਾਈ ਮੀਟਰ ਦੀ ਸ਼ਰਟ ਰਹੂਗੀ ਜੀ, ਢਾਈ ਮੀਟਰ ਦੀ ਬਾਟਮ ਹੈ। ਇਸ ਤਰ੍ਹਾਂ ਦੀ ਆ ਜੂਗੀ ਇਸ ਦੀ ਬਾਟਮ। ਇਹਦੇ ਵਿੱਚ ਵੀ ਆਫ ਪ੍ਰਿੰਟ ਹੈ। ਪੂਰਾ ਸੂਟ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਸੂਟ ਇਹ ਹੈਗਾ ਆਪਣਾ ਪਹਿਲਾ ਕਲਰ ਹੈ। ਅਗਲਾ ਕਲਰ ਆਪਣੇ ਕੋਲ ਹੈਗਾ ਜੀ ਇਹ ਵਾਲਾ। ਇਹਦੇ ਵਿੱਚ ਲਾਈਟ ਪੀਚ ਜਿਹਾ ਜਿਹੜਾ ਕੰਟਰਾਸਟ ਹੈ ਇਹਦੇ ਵਿੱਚ, ਬਹੁਤ ਸੋਹਣੀ ਇਸ ਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਇਸ ਦੇ ਨਾਲ ਆ ਜੂਗੀ ਇਸ ਤਰ੍ਹਾਂ ਦੀ ਬਾਟਮ। ਇਹਨਾਂ ਸਾਰੀਆਂ ਜਿਹੜੀਆਂ ਇਹਦੇ ਵਿੱਚ ਬਾਟਮਾਂ ਨੇ, ਇਹਨਾਂ ਦੇ ਵਿੱਚ ਹੈਗਾ ਜਿਹੜਾ ਆਫ ਪ੍ਰਿੰਟ ਹੈਗਾ। ਇਸ ਤਰ੍ਹਾਂ ਦਾ ਸੂਟ ਹੈ। ਇਹ ਅਗਲਾ ਕਲਰ ਹੈਗਾ ਆਪਣੇ ਕੋਲੇ ਯੈਲੋ ਕਲਰ, ਮਹਿੰਦੀ ਯੈਲੋ ਕਲਰ ਹੈ ਇਹ, ਮਾਸਟਰਡ ਕਲਰ। ਫੋਨ ਦੇ ਵਿੱਚ ਡਾਰਕ ਆ ਰਿਹਾ, ਇੰਨਾ ਡਾਰਕ ਨਹੀਂ ਹੈਗਾ। ਇਹਦੇ ਵਿੱਚ ਇਸ ਤਰ੍ਹਾਂ ਦੀ ਆ ਜੂਗੀ ਬਾਟਮ। ਬਹੁਤ ਸੋਹਣੀ ਇਸ ਦੀ ਬਾਟਮ ਦਾ ਕਲਰ ਹੈ। ਸੂਟ ਬਹੁਤ ਹੀ ਸੋਹਣੇ ਨੇ, ਬਹੁਤ ਸੋਹਣੀ ਕਲੈਕਸ਼ਨ ਹੈ। ਇਸ ਤੋਂ ਅਗਲਾ ਕਲਰ ਹੈਗਾ ਆਪਣੇ ਕੋਲੇ ਇਹ ਵਾਲਾ, ਬਹੁਤ ਸੋਹਣਾ। ਇਸ ਦੀ ਦੇਖੋ ਪ੍ਰਿੰਟਿੰਗ ਬਹੁਤ ਹੀ ਸੋਹਣੀ ਲਾਜਵਾਬ ਪ੍ਰਿੰਟਿੰਗ ਹੈ। ਬਲੈਕ ਵਰੀ ਦੇ ਜਿਹੜੇ ਇਹ ਸਟੱਫ ਹੈ ਇਹਨਾਂ ਦਾ। ਇਸ ਤਰ੍ਹਾਂ ਦੀ ਆ ਜੂਗੀ ਬਾਟਮ। ਸਾਰੇ ਸੂਟ ਤੇ ਕਲਰ ਬਹੁਤ ਹੀ ਸੋਹਣੇ ਨੇ ਤੇ ਆਪਣੇ ਸਾਰੇ ਸੂਟ ਆਲ ਓਵਰ ਰਹਿਣ ਚਾਹੇ ਮੈਚਿੰਗ, ਸਾਰਿਆਂ ਦਾ ਪ੍ਰਾਈਜ਼ ਰਹੂਗਾ ਜੀ ਛੇ ਸੌ ਰੁਪਏ ਵਿਦਆਊਟ ਸ਼ਿਪਿੰਗ। ਅਗਲਾ ਹੈਗਾ ਇਸ ਤਰ੍ਹਾਂ ਦਾ, ਇਹ ਆਪਣੇ ਕੋਲੇ ਆਲ ਓਵਰ ਸੂਟ ਹੈ ਇਸ ਤਰ੍ਹਾਂ ਦਾ। ਬਹੁਤ ਸੋਹਣੇ ਸੂਟ ਹੈ ਇਹ। ਇਸ ਤਰ੍ਹਾਂ ਦੇਖ ਸਕਦੇ ਹੋ ਸਟੈਂਪ, ਬਹੁਤ ਹੀ ਸੌਫਟ ਕੱਪੜਾ ਹੈਗਾ। ਸਰਦੀਆਂ ਵਿੱਚ ਬਹੁਤ ਸੋਹਣੇ ਸੂਟ ਆ ਜਿਹੜੇ ਇਹ ਆਪਾਂ ਬਣਾ ਸਕਦੇ ਹਾਂ। ਇਸ ਤਰ੍ਹਾਂ ਦੀ ਸ਼ਰਟ ਆ ਜੂਗੀ ਇਹਦੀ, ਜਿਹੜਾ ਇਹ ਆਲ ਓਵਰ ਸੂਟ ਹੈ। ਤੇ ਅਗਲਾ ਕਲਰ ਆਪਣੇ ਕੋਲ ਹੈਗਾ ਇਹ ਵਾਲਾ। ਇਸ ਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਇਹਨਾਂ ਦੀ, ਬਹੁਤ ਸੋਹਣੇ ਸੂਟ ਨੇ ਇਹ। ਆਪਾਂ ਆਮ ਪਾਉਣ ਵਾਸਤੇ, ਜਿਵੇਂ ਘਰ ਪਾਉਣ ਵਾਸਤੇ ਜਾਂ ਨਾਰਮਲੀ ਗੁਰਦੁਆਰਾ ਸਾਹਿਬ ਪਾਉਣ ਵਾਸਤੇ ਸੂਟ ਬਹੁਤ ਸੋਹਣੇ ਲੱਗਦੇ ਆ ਪਾਏ ਹੋਏ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਇਸ ਦੀ। ਬਲੂ 'ਚ ਹੈ ਇਹ ਪ੍ਰਿੰਟਿੰਗ, ਬਲੈਕ ਨਹੀਂ ਹੈਗਾ, ਬਲੂ 'ਚ, ਨੇਵੀ ਬਲੂ ਜਿਹਾ ਕਲਰ ਹੈ ਇਸਦਾ। ਬਹੁਤ ਸੋਹਣੀ ਇਸ ਦੀ। ਇਹ ਵੀ ਆਲ ਓਵਰ ਸੂਟ ਆਪਣੇ ਕੋਲੇ। ਇਹ ਆਪਣੇ ਕੋਲੇ ਸਿੰਗਲ ਸਿੰਗਲ ਕਲਰ ਨੇਗੇ। ਜਿਹੜਾ ਇਹ ਹੈਗਾ ਇਹਦੇ ਵਿੱਚ ਇੱਕ ਦੋ ਕਲਰ ਸ਼ਾਇਦ ਹੋਰ ਮਿਲ ਜਾਣਗੇ, ਉਹ ਮੈਂ ਤੁਹਾਨੂੰ ਫੇਰ ਜੀ ਵੀਡੀਓ ਵਿੱਚ ਬਾਅਦ ਵਿੱਚ ਦਿਖਾਉਂਗੀ। ਅਗਲਾ ਕਲਰ ਹੈਗਾ ਇਸ ਤਰ੍ਹਾਂ ਦਾ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ। ਇਹਦੇ ਵਿੱਚ ਹੈਗੀ ਇਸ ਤਰ੍ਹਾਂ ਦੀ ਪ੍ਰਿੰਟਿੰਗ, ਕਟਰਾਈ ਦੀ ਪ੍ਰਿੰਟਿੰਗ ਹੁੰਦੀ ਹੈ ਇਸ ਤਰ੍ਹਾਂ ਦੀ, ਜਿਵੇਂ ਕਟਰਾਈ ਦੇ ਵਿੱਚ ਹੁੰਦੀਆਂ ਲਾਈਨਾਂ, ਵੈਸੇ ਇਹ ਪ੍ਰਿੰਟਿੰਗ ਹੈ, ਕਟਰਾਈ ਨਹੀਂ ਹੈਗੀ। ਬਹੁਤ ਸੋਹਣਾ ਸੌਫਟ ਕੱਪੜਾ ਇਹ।
ਇਹਦੇ ਵਿੱਚ ਆਪਣੇ ਕੋਲੇ ਇੱਕ ਕਲਰ ਹੋਰ ਹੈਗਾ, ਇੱਕ ਕਲਰ ਆਪਣੇ ਕੋਲ ਇਹ ਵਾਲਾ ਹੈਗਾ। ਇਹਦੇ ਵਿੱਚ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਨੇ। ਇਸ ਤਰ੍ਹਾਂ ਦਾ ਡਾਰਕ ਜਾਮਨੀ ਜਿਹਾ ਕਲਰ ਹੈ ਇਹ। ਤੁਸੀਂ ਇੱਕ ਇੱਕ ਸੂਟ ਆ ਜਿਹੜਾ ਆਪਣੇ ਕੋਲ ਆਰਡਰ ਕਰਕੇ ਦੇਖੋ, ਤੁਹਾਨੂੰ ਕਲੈਕਸ਼ਨ ਦਾ ਆਪੇ ਪਤਾ ਲੱਗ ਜਾਵੇਗਾ ਜਦੋਂ ਤੁਸੀਂ ਦੇਖੋਗੇ। ਆਪਾਂ ਮਾੜੀ ਕਲੈਕਸ਼ਨ ਆ ਜਿਹੜੀ ਤੁਹਾਨੂੰ ਬਿਲਕੁਲ ਹੀ ਨਹੀਂ ਦੇਵਾਂਗੇ। ਬਹੁਤ ਸੋਹਣਾ ਕੱਪੜਾ ਗਾ, ਤੁਸੀਂ ਪਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ। ਬਹੁਤ ਹੀ ਲਾਈਟ weight ਇਹ ਸੂਟ ਹੈ ਤੇ ਸਾਰੇ ਹੀ ਸੂਟਾਂ ਦਾ ਅੱਜ ਵਾਲਿਆਂ ਦਾ ਪ੍ਰਾਈਜ਼ ਰਹੂਗਾ ਜੀ ਛੇ ਸੌ ਰੁਪਏ। ਸ਼ਿਪਿੰਗ ਤੁਹਾਨੂੰ ਪਤਾ ਸਰਦੀਆਂ ਵਾਲੇ ਸੂਟ ਆਪਾਂ ਵਿੱਚ ਐਡ ਨਹੀਂ ਕਰਦੇ, ਤੁਹਾਡੇ ਹਿਸਾਬ ਨਾਲ ਜਿਹੜੀ ਸ਼ਿਪਿੰਗ ਆ ਉਹ ਲੱਗੇਗੀ। ਵੀਡੀਓ ਨੂੰ ਜਿਹੜਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਭੈਣਾਂ ਨੂੰ ਮੇਰੀ ਹੱਥ ਜੋੜ ਕੇ ਇੱਕ ਖਾਸ ਬੇਨਤੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।